ਆਪਣੇ ਇੱਥੇ ਜਿੰਨੇ ਭਰਾ ਭੈਣ ਜਦੋਂ ਵੀਜ਼ਾ ਲੈਂਦੇ ਨੇ, V F S ਨੂੰ ਮੈਂ ਰਿਕੁਐਸਟ ਕੀਤੀ ਸੀ ਕਿ ਆਪਣਾ ਸੈਂਟਰ ਅੰਮ੍ਰਿਤਸਰ ਖੋਲੋ, ਤੇ ਉਹਨਾਂ ਨੇ ਮੈਨੂੰ ਹੁਣ ਅਸ਼ੋਰ ਕੀਤਾ ਆ ਕਿ ਇਲੈਕਸ਼ਨਾਂ ਤੋਂ ਬਾਅਦ ਅਸੀਂ ਪ੍ਰੋਸੈਸ ਸ਼ੁਰੂ ਕਰ ਦਿੱਤਾ ਆ ਤੇ ਉਹ ਸੈਂਟਰ ਅੰਮ੍ਰਿਤਸਰ ਚ ਖੋਲ੍ਹਣਗੇ। ਉਹ ਸਿਰਫ ਅਮਰੀਕਨ ਵੀਜ਼ਾ ਕਰਕੇ ਨਹੀਂ, ਸਿਰਫ ਤੁਹਾਨੂੰ ਕਈ ਹੋਰ ਦੇਸ਼ਾਂ ਦੇ ਵੀਜ਼ੇ ਲੈਣ ਲਈ, ਆਪਣਾ ਥੰਬ ਇੰਪ੍ਰੈਸ਼ਨ ਦੇਣ ਲਈ ਮਦਦ ਹੋਏਗੀ। ਉਹਨਾਂ ਨੇ ਅਸ਼ੋਰ ਕੀਤਾ ਮੈਨੂੰ ਕਿ ਆਪਣਾ ਸੈਂਟਰ ਅੰਮ੍ਰਿਤਸਰ ਚ ਖੋਲ੍ਹਣਗੇ। ਇਹ ਫਸਟ ਸਟੈਪ ਹੈ, ਲੇਕਿਨ ਇੰਪੋਰਟੈਂਟ ਸਟੈਪ ਹੈ। ਜਿਨ੍ਹਾਂ ਨੂੰ ਵੀ ਬਾਹਰ ਜਾ ਕੇ ਧੱਕੇ ਖਾਣੇ ਪੈਂਦੇ ਨੇ, ਉਹ ਬੰਦ ਹੋ ਜਾਣਗੇ। ਤੇ V F S ਨੇ ਮੈਨੂੰ ਇੱਕ ਹੋਰ ਚੀਜ਼, ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਸੀਗੀ ਔਰ ਉਹ ਕੰਸੀਡਰ ਕਰਨਗੇ, ਆਹ ਤਾਂ ਕਰਨਗੇ, ਲੇਕਿਨ ਸ਼ਾਇਦ ਤੁਹਾਨੂੰ ਨਹੀਂ ਪਤਾ ਕਿ ਉਹਨਾਂ ਨੇ ਵਾਰਾਣਸੀ 'ਚ ਜਾਂ ਲਖਨਊ 'ਚ, ਇਹਨਾਂ ਦੋਵਾਂ 'ਚੋਂ ਇੱਕ ਜਗ੍ਹਾ 'ਚ ਟ੍ਰੇਨਿੰਗ ਸੈਂਟਰ ਖੋਲ੍ਹਿਆ ਹਸਪਿਟੈਲਿਟੀ ਦਾ, ਤਾਜ ਨਾਲ ਮਿਲ ਕੇ। ਮੈਂ ਉਹਨਾਂ ਨੂੰ ਕਿਹਾ ਕਿ ਇੱਥੇ ਅੰਮ੍ਰਿਤਸਰ ਵੀ ਤਾਜ ਹੈਗਾ, ਇਹਨਾਂ ਨਾਲ ਮਿਲ ਕੇ ਇੱਥੇ ਹਸਪਿਟੈਲਿਟੀ ਸੈਂਟਰ ਖੋਲ੍ਹੋ ਤੇ ਸਾਡੇ ਬੱਚਿਆਂ ਨੂੰ ਟ੍ਰੇਨ ਕਰੋ। ਸਾਡੇ ਬੱਚੇ ਟ੍ਰੇਨ ਹੋਣਗੇ ਤੇ ਉਹਨਾਂ ਨੂੰ ਨੌਕਰੀਆਂ ਸਾਡੇ ਅੰਮ੍ਰਿਤਸਰ 'ਚ ਹੀ। ਤੁਹਾਨੂੰ ਪਤਾ ਕਿੰਨਾ ਇੱਥੇ ਟੂਰਿਸਟ ਟ੍ਰੈਫਿਕ ਆ ਰਿਹਾ ਔਰ ਕਨੈਕਟੀਵਿਟੀ ਨਾਲ ਉਹ ਕਿਤੇ ਜ਼ਿਆਦਾ ਵਧੇਗਾ ਤੇ ਸਾਡੇ ਬੱਚਿਆਂ ਨੂੰ ਇਹ ਸਰਟੀਫਾਈਡ ਕੋਰਸਿਸ 'ਚ ਟ੍ਰੇਨਿੰਗ ਮਿਲੇਗੀ, ਅੰਮ੍ਰਿਤਸਰ ਵੀ ਨੌਕਰੀਆਂ ਮਿਲਣਗੀਆਂ ਤੇ ਅਗਰ ਬਾਹਰ ਜਾਣਾ ਆ ਤੇ ਇਹ ਟ੍ਰੇਨਿੰਗ ਦੇ ਨਾਲ, ਇਹ ਸਰਟੀਫਾਈਡ ਕੋਰਸਿਸ ਦੇ ਨਾਲ ਉਹਨਾਂ ਨੂੰ ਕਈ ਬੈਟਰ ਨੌਕਰੀਆਂ ਮਿਲਣਗੀਆਂ। ਸੋ ਇਹੋ ਹੀ ਮੇਰੇ ਓਪਨਿੰਗ ਰਿਮਾਰਕ ਸੀਗੇ।
ਸੰਧੂ ਸਾਹਿਬ, ਇੱਕ ਸਵਾਲ ਹੈ ਜੀ, ਤੁਸੀਂ ਡਰੱਗਸ ਦਾ ਮੁੱਦਾ ਚੁੱਕਿਆ ਹੈ। ਅਹ ਕਾਫੀ ਲੰਮੇ ਸਮੇਂ ਤੋਂ ਇਹ ਡਰੱਗਸ ਦਾ ਮੁੱਦਾ ਹੈਗਾ ਤੇ ਇਸ ਦੇ ਨਾਲ ਕਈ ਲੀਡਰਾਂ ਦੇ ਨਾਮ ਇਸ ਦੇ ਵਿੱਚ ਸ਼ਾਮਲ ਨੇ ਜਾਂ ਉਹ ਉੱਠਦੇ ਰਹਿੰਦੇ ਨੇ ਜਦੋਂ ਸਮੇਂ-ਸਮੇਂ ਦੀਆਂ ਸਰਕਾਰਾਂ ਆਉਂਦੀਆਂ ਨੇ। ਕੀ ਜੇਕਰ ਤੁਹਾਡੀ ਸਰਕਾਰ ਕੇਂਦਰ ਦੇ ਵਿੱਚ ਦੁਬਾਰਾ ਬਣਦੀ ਹੈ ਜਾਂ ਤੁਸੀਂ ਐਮਪੀ ਬਣਦੇ ਹੋ, ਉਹਨਾਂ ਲੀਡਰਾਂ ਦੇ ਉੱਤੇ ਕੋਈ ਸ਼ਿਕੰਜਾ ਕੱਸਿਆ ਜਾਏਗਾ?
ਬਿਲਕੁਲ, ਮੈਂ ਤੁਹਾਨੂੰ ਦੱਸਿਆ ਕਿ ਐਨ ਆਈ ਏ ਦੀ ਇਨਵੈਸਟੀਗੇਸ਼ਨ ਤੇ ਨਾਰਕੋਟਿਕਸ ਬੋਰਡ, ਐਕਟਿਵਲੀ। ਤੁਹਾਨੂੰ ਪਤਾ ਕਿ ਨਾਰਕੋਟਿਕਸ ਬੋਰਡ ਨੇ ਰੀਜਨਲ ਸੈਂਟਰ ਆਪਣਾ ਇੱਥੇ ਖੋਲ੍ਹਿਆ ਤੇ ਉਹ ਜਲਦੀ ਫੈਸਿਲਿਟੇਟ ਕਰਵਾ ਕੇ ਆ ਜਿਹੜੇ ਪਿੱਛੇ ਐਕਸ਼ਨ ਵੀ ਹੋਏ ਆ, ਉਹ ਐਨ ਆਈ ਏ ਦੀ ਇਨਵੈਸਟੀਗੇਸ਼ਨ ਨਾਲ ਹੋਏ ਆ। ਜਿਹੜੇ ਜਿਹੜੇ ਜਿੰਨਾ ਮਰਜ਼ੀ ਵੱਡਾ ਕੱਦ ਹੋਵੇ, ਦੇਖੋ, ਇਹ ਸਾਡੇ ਬੱਚਿਆਂ ਦੇ ਭਵਿੱਖ ਖਰਾਬ ਕਰ ਰਹੇ ਆ। ਕੱਲ੍ਹ ਤੁਹਾਡਾ ਵੀ ਬੱਚਾ ਹੋ ਸਕਦਾ। ਮੈਂ ਜਦੋਂ ਕੈਂਪੇਨਿੰਗ ਲਈ ਗਿਆ ਦੋਵੇਂ ਜਗ੍ਹਾ 'ਤੇ, ਆਪਣੇ ਪਿੰਡਾਂ 'ਚ ਤੇ ਸ਼ਹਿਰਾਂ 'ਚ, ਆ ਕਈ ਕਾਲੋਨੀ 'ਚ ਜਾ ਕੇ ਸਾਡੀਆਂ ਭੈਣਾਂ ਦੀਆਂ ਅੱਥਰੂ ਦੇਖੋ ਜਾ ਕੇ, ਕੀ ਕੀ ਇਫੈਕਟ ਹੋਇਆ। ਮੈਂ ਆ ਆਪਣੀ ਪਿੱਛੇ ਕਾਲੋਨੀ 'ਚ ਇੱਥੇ ਗਿਆ ਸੀ,
ਨੌਸ਼ਹਿਰਾ ਪਿੰਡ।
ਨੌਸ਼ਹਿਰਾ ਪਿੰਡ 'ਚ ਵੀ ਦੇਖ ਲਓ, ਇੱਥੇ ਨਾਂ ਤਾਂ ਉਹਦਾ ਹੈਗਾ ਧੱਕਾ ਕਾਲੋਨੀ, ਮੈਂ ਅਵੋਇਡ ਕਰ ਰਿਹਾ ਸੀ ਲੈਣ ਲਈ, ਪਰ ਇੱਕ ਵਾਰੀ ਜਾ ਕੇ ਦੇਖਿਓ। ਸੀਵਰੇਜ ਦੀ ਤੇ ਪਾਣੀ ਦੀ ਤਾਂ ਅਲੱਗ ਸਮੱਸਿਆ ਆ, ਲੇਕਿਨ ਕਮ ਸੇ ਕਮ ਚਾਰ ਘਰ 'ਚ ਮੈਨੂੰ ਭੈਣਾਂ ਰੋਣ ਲੱਗ ਪਈਆਂ ਡਰੱਗਸ ਦੇ ਉੱਤੇ। ਤੇ ਇਹ ਬਿਲਕੁਲ ਮੈਂ ਵਾਅਦਾ ਕਰਦਾ ਆ ਕਿ ਇਹ ਜਿਹੜੀ ਆਪਾਂ ਜੰਗ ਡਰੱਗਸ ਤੇ ਛੱਡੀ ਆ, ਇਹ ਬਿਲਕੁਲ ਐਕਸ਼ਨ ਹੋਊਗਾ। ਔਰ ਇਹ ਵੀ ਤੁਹਾਨੂੰ ਪਤਾ ਆ ਕਿ ਮੋਦੀ ਸਾਹਿਬ ਇਹੋ ਜਿਹੀਆਂ ਚੀਜ਼ਾਂ 'ਚ ਨਹੀਂ ਬਖਸ਼ਦੇ।
ਸੰਧੂ ਸਾਹਿਬ, ਇਹਨਾਂ ਦੇ ਤੇ ਐਮਐਲਏ ਅਫਸਰਾਂ ਦੇ ਅਫਸਰਾਂ ਦੇ ਨਾਂ ਲੈ ਰਹੇ ਆ, ਦੋ ਅਫਸਰਾਂ ਦੇ ਨਾਂ ਲੈ ਰਹੇ ਆ ਕਿ ਦੋ ਅਫਸਰ ਤੋਂ ਸਿੱਧੇ ਇਨਵੋਲਵ, ਜਿਹੜਾ ਪ੍ਰੈਜ਼ੈਂਟ ਇੱਥੇ ਪੋਸਟਡ।
ਸੰਧੂ ਸਾਹਿਬ, ਜਿਹੜੀ
ਤੁਹਾਨੂੰ ਉਹਦੇ ਬਾਰੇ ਪਤਾ ਆ, ਸਾਹਮਣੇ ਹੀ ਲਏ ਨੇ ਉਹ ਸਾਰੀਆਂ ਚੀਜ਼ਾਂ। ਇਨਵੈਸਟੀਗੇਸ਼ਨ ਹੋਏਗੀ ਔਰ ਕਾਨੂੰਨ ਹੈਗੇ ਨੇ ਔਰ ਕਾਨੂੰਨ ਦੇ ਧਾਰੇ 'ਚ ਰਹਿ ਕੇ ਮੈਂ ਐਮਪੀ ਬਣਿਆ ਤੇ ਮੈਂ ਸਰਟਨਲੀ ਉਹਦੇ ਪੁਸ਼ ਕਰਾਂਗਾ ਤੇ ਮੈਨੂੰ ਯਕੀਨ ਆ ਕਿ ਮੋਦੀ ਸਾਹਿਬ ਵੀ ਕਰਨਗੇ।
ਸੰਧੂ ਸਾਹਿਬ, ਸਰ, ਡਰੱਗਸ ਤੇ ਕੋਈ ਮਾਮਲਾ ਹੈ ਸਰ, ਸਾਰੇ ਸਲਮ ਏਰੀਆ ਦੇ ਵਿੱਚ ਡਰੱਗਸ ਬੜੀ ਵਿਕਦੀ ਹੈ, ਪਰ ਲੋਕ ਕਹਿਣਾ ਚਾਹੁੰਦੇ ਆ ਪੁਲਿਸ ਨੂੰ।
ਦੋ ਹਜ਼ਾਰ ਚੌਦਾਂ ਤੋਂ ਇੱਕ ਮਿੰਟ।
ਪੁਲਿਸ ਨੂੰ ਕਹਿਣ ਦੀ ਬਾਵਜੂਦ ਜਦੋਂ ਕੋਈ ਪੁਲਿਸ ਨੂੰ ਕਹਿਣ ਜਾਂਦਾ, ਕਿਉਂਕਿ ਉਹ ਤੇ ਗੈਂਗਸਟਰ ਜਾਂ ਅਹ, ਅਹ, ਸਾਰੇ ਹੀ ਬਦਮਾਸ਼ ਹੁੰਦੇ ਨੇ, ਉਹ ਲੋਕੀ ਡਰਦੇ, ਉਹਨਾਂ ਨੂੰ ਕਹਿੰਦੇ ਨਹੀਂ। ਪੁਲਿਸ ਵਾਲੇ ਕਹਿੰਦੇ ਸਾਨੂੰ ਕੋਈ ਤੁਹਾਡੇ ਵੱਲੋਂ ਕੋਈ ਇੱਕ ਇਹੋ ਇਹੋ ਜਿਹੀ ਸਿਚੁਏਸ਼ਨ ਹੋਏ ਕਿ ਜਿਹੜਾ ਇੱਕ ਬਾਕਸ ਲੱਗਿਆ ਜਾਏ ਬਿਨਾਂ ਨਾਮ ਤੋਂ ਦੀ ਉੱਥੇ ਉਹ ਆਪਣੇ ਬਾਹਰ, ਕਿਉਂਕਿ ਕਈ ਏਰੀਆ ਤੁਹਾਨੂੰ ਮੈਂ ਦੱਸ ਦਿੰਦਾ ਕਿ ਜਿੱਥੇ ਲੋਕ ਸ਼ਰੇਆਮ ਅਹ, ਸੜਕਾਂ ਤੇ ਖਲੋ ਕੇ ਡਰੱਗਸ ਵੇਚਦੇ ਨੇ। ਕੀ ਇਹ ਤੁਸੀਂ ਕੰਮ ਕਰੋਗੇ?
ਬਿਲਕੁਲ ਕਰਾਂਗੇ, ਤੁਸੀਂ ਸ਼ੇਅਰ ਕਰੋ। ਤੇ ਮੈਂ ਤੁਹਾਨੂੰ ਤਦੇ ਹੀ ਕਿਹਾ ਕਿ ਬਹੁਤ ਹੋ ਗਿਆ। ਸੈਂਟਰਲ ਏਜੰਸੀਜ਼, ਬਾਕੀ ਦੇਖੋ, ਆਈਪੀਐਸ ਅਫਸਰ ਜਦੋਂ ਵੀ ਚਾਰਜ ਲੈਂਦਾ, ਉਹ ਇੱਕ ਕਮਿਟਮੈਂਟ ਦਿੰਦਾ ਆ। ਅਗਰ ਉਹ ਕਮਿਟਮੈਂਟ ਪੂਰੀ ਨਹੀਂ ਹੋ ਰਹੀ ਤੇ ਸੈਂਟਰਲ ਲੀਡਰਸ਼ਿਪ ਇਹਦੇ 'ਚ ਤਕੜੀ ਕਾਰਵਾਈ ਕਰੂਗੀ। ਤੇ ਮੈਂ ਦੇਖੋ, ਹਾਂ, ਬਾਰ-ਬਾਰ ਲੋਕ ਆਪਣਾ ਕਹਿੰਦੇ ਜੀ ਅਸੀਂ ਤਾਂ ਬੜੇ ਜੁੜੇ ਹੋਏ ਆ, ਅਸੀਂ ਬੜੇ ਜੁੜੇ, ਪਰ ਕੀਤਾ ਕੀ? ਪਿਛਲੇ ਸੱਤ ਸਾਲ ਦੇ ਐਮਪੀ ਨੇ ਕੀ ਕੀਤਾ? ਦੇਖੋ, ਮੈਂ ਉਹਦੇ ਵੱਲ ਨੀ- ਮੈਂ ਇਹ ਨਹੀਂ ਕਹਿਣਾ, ਮੈਂ ਤੁਹਾਨੂੰ ਮੁੱਦੇ ਤੇ ਗੱਲ ਕੀਤੀ ਆ। ਪਿਛਲੇ ਜੋ ਹੋਇਆ ਉਹਦਾ ਜਵਾਬ ਜਿਹੜੇ ਬੈਠੇ ਨੇ ਉਹਨਾਂ ਨੂੰ ਪੁੱਛੋ। ਮੈਂ ਤਾਂ ਗਾਂਹ ਦੀ ਗੱਲ ਕਰਦਾ ਆ ਔਰ ਮੈਂ ਤੁਹਾਨੂੰ ਉਹਦੇ 'ਚ ਕਲੀਅਰਲੀ ਦੱਸਿਆ ਆ ਔਰ ਇਹ ਵੀ ਮੈਂ ਦੱਸਿਆ ਰੀਹੈਬਿਲਿਟੇਸ਼ਨ ਦਾ ਵੀ। ਤੁਸੀਂ ਸਿਰਫ ਇੱਕ ਚੀਜ਼ ਦਾ ਪੁੱਛਿਆ, ਮੈਂ ਤੁਹਾਨੂੰ ਰੀਹੈਬਿਲਿਟੇਸ਼ਨ ਦਾ ਵੀ ਦੱਸਿਆ ਕਿ ਦੋ ਦਵਾਈਆਂ ਜਿਹੜੀਆਂ ਅਮਰੀਕਾ 'ਚ ਸਕਸੈਸਫੁਲ ਹੋਈਆਂ ਨੇ, ਥੋੜੀ ਰਿਸਰਚ ਕਰੋ, ਇੱਕ ਟੀਕਾ, ਇੱਕ ਨੇਜ਼ਲ ਡ੍ਰੌਪਸ।
ਸੰਧੂ ਸਾਹਿਬ, ਜਿਹੜੀ ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਅਹ, ਲੋਕ ਸਭਾ ਚੋਣ ਆਈ, ਉਦੋਂ ਰਾਹੁਲ ਗਾਂਧੀ ਹੋਣੀ ਪੰਜਾਬ ਆਏ ਸੀ। ਉਹਨਾਂ ਨੇ ਕਹਿ ਦਿੱਤਾ ਜੀ ਇੰਨੇ ਪਰਸੈਂਟ ਪੰਜਾਬ ਦੇ ਨੌਜਵਾਨ ਐਡਿਕਟਡ ਨੇ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਚੋਣ ਪ੍ਰਚਾਰ ਕੀਤਾ ਦੋ ਹਜ਼ਾਰ ਸਤਾਰਾਂ 'ਚ, ਉਹਨਾਂ ਨੇ ਵੀ ਨਸ਼ੇ ਦਾ ਪੂਰਾ ਕਿਹਾ ਕਿ ਨਸ਼- ਪੰਜਾਬ ਦੇ ਵਿੱਚ ਇੰਨਾ ਨਸ਼ਾ, ਇੰਨਾ ਨਸ਼ਾ। ਹੁਣ ਤੁਸੀਂ ਇਹ ਗੱਲ ਉਠਾ ਰਹੇ ਹੋ, ਬਟ ਇਹਦਾ ਸੋਲਿਡ ਹੱਲ ਨਹੀਂ ਕੋਈ, ਕਿਉਂਕਿ ਇੱਕ ਤਾਂ ਸਰਹੱਦ ਪਾਰੋਂ ਆ ਰਿਹਾ ਤਾਰੋਂ ਪਾਰ ਨਸ਼ਾ, ਉੱਥੇ ਬੀਐਸਐਫ ਹੈ, ਸੈਂਟਰ ਦੀਆਂ ਏਜੰਸੀਆਂ ਉੱਥੇ ਐਕਟਿਵ ਨੇ। ਇਹ ਅਹ, ਜਿਹੜੀ ਅਹ, ਸਿਆਸੀ ਪਾਰਟੀਆਂ ਇਲੈਕਸ਼ਨ ਜਿਹੜੇ ਵਾਅਦੇ ਕਰ ਜਾਂਦੀਆਂ, ਬਟ ਨਸ਼ੇ ਦੀ ਸਮੱਸਿਆ ਉੱਥੇ ਦੀ ਉੱਥੇ ਹੀ ਹੈ। ਜਿੱਦਾਂ ਮੇਰੇ ਦੋਸਤ ਨੇ ਕਿਹਾ ਕਿ ਗਲੀਆਂ ਦੇ ਵਿੱਚ ਨਸ਼ਾ ਵਿਕਦਾ।
ਮੈਂ ਮੈਂ ਤੁਹਾਨੂੰ ਦੇਖੋ, ਮੈਂ ਕੰਕਰੀਟਲੀ ਵੀ ਗੱਲ ਕੀਤੀ, ਮੈਂ ਰੀਹੈਬਿਲਿਟੇਸ਼ਨ ਦੀ ਵੀ ਗੱਲ ਕੀਤੀ, ਮੈਂ ਤੁਹਾਨੂੰ ਸਟਾਰਟਅਪਸ ਦਾ ਵੀ ਦੱਸਿਆ, ਮੈਂ ਤੁਹਾਨੂੰ ਇਹ ਵੀ, ਤੁਸੀਂ ਇਹ ਮੈਨੂੰ ਕਹਿ ਕੇ ਲੋਕੀ ਵਾਅਦਾ ਕਰਕੇ ਭੱਜ ਜਾਂਦੇ ਨੇ। ਮੈਂ ਤੇ ਤੁਹਾਨੂੰ ਦੱਸਿਆ ਕਿ ਦੇਖੋ, ਉਹਨਾਂ ਨੇ ਅਮਰੀਕਾ 'ਚ ਆਹ ਤਿੰਨ ਬਾਡੀਜ਼ ਨੇ ਜਿਹੜੇ ਇੱਥੇ ਅੰਮ੍ਰਿਤਸਰ ਆਏ ਸੀ, ਵਾਅਦਾ ਕੀਤਾ, ਉਹਨਾਂ ਨੇ ਸੈਟਅਪ ਕੀਤਾ। ਤੁਸੀਂ ਦੇਖ ਲਓਗੇ, ਪ੍ਰੈਸ 'ਚ ਹੁਣ ਆ ਜਾਊਗਾ। ਹਾਂਜੀ, ਤੇ ਇੱਕ ਮਿੰਟ, ਇੱਕ ਮਿੰਟ, ਜਾਂ ਤਾਂ ਮੈਨੂੰ ਜਵਾਬ ਦੇਣ ਦਿਓ ਜਾਂ ਫਿਰ ਤੁਸੀਂ ਗੱਲ ਹੈ ਨਾ। ਮੈਂ ਤੁਹਾਨੂੰ ਰੀਹੈਬਿਲਿਟੇਸ਼ਨ ਦੀ ਵੀ ਗਾਂਹ ਗੱਲ ਕੀਤੀ ਆ, ਜਿਹੜੀ ਕਾਰਵਾਈ ਕਰਨੀ ਆ। ਤੁਸੀਂ ਕਿਹਾ ਦੇਖੋ ਜੀ ਆਹ ਵਾਅਦੇ ਕਰਕੇ, ਆਹ ਵਾਅਦੇ ਕਰਕੇ। ਐਤਕਾਂ ਤਦੇ ਹੀ ਮੈਂ ਤੁਹਾਨੂੰ ਕਹਿ ਰਿਹਾ, ਇਹ ਪਾਰਲੀਮੈਂਟ ਦੀ ਇਲੈਕਸ਼ਨ ਆ। ਮੋਦੀ ਸਾਹਿਬ ਦੀ ਅਪਰੋਚ ਤੁਹਾਨੂੰ ਪਤਾ ਆ, ਉਹ ਡਟ ਕੇ ਕਮ ਸੇ ਕਮ ਇਹ ਮੈਸੇਜ ਤੇ ਪਹੁੰਚਾਓ। ਮੈਂ ਤੇ ਜੋ ਅਮਰੀਕਾ 'ਚ ਵਾਅਦਾ ਕੀਤਾ ਸੀ ਉਹ ਇੰਪਲੀਮੈਂਟ ਕੀਤਾ ਹੈ। ਡਿਲੀਵਰੀ ਦੀ ਰੈਪੂਟੇਸ਼ਨ ਆ ਤੇ ਤੁਹਾਡੀ ਗੱਲ ਬਿਲਕੁਲ ਸਹੀ ਆ। ਦੇਖੋ, ਲੇਕਿਨ ਸਫਰ ਕੌਣ ਕਰ ਰਿਹਾ? ਅੰਮ੍ਰਿਤਸਰ ਦੇ ਲੋਕ ਕਰ ਰਹੇ ਨਾ। ਤੇ ਮੈਂ ਤਦੇ ਹੀ ਆ ਮੁੱਦਾ ਚੁੱਕਿਆ ਆ। ਮੈਂ ਇਹ ਨਹੀਂ ਕਹਿ ਰਿਹਾ ਕਿ ਆ ਆ ਆ ਮੈਂ ਤੁਹਾਨੂੰ ਕੰਕਰੀਟਲੀ ਕਿਹਾ ਕੌਣ ਕੌਣ ਐਕਸ਼ਨ ਲਊਗਾ ਇਹਦੇ 'ਚ। ਦੇਖੋ, ਇਹਨਾਂ ਨੇ ਕਿਹਾ ਕਿ ਸ਼ੇਅਰ ਕਰਨਗੇ, ਮੈਂ ਵੀ ਤੁਹਾਨੂੰ ਕਹਿੰਦਾ ਚਲੋ ਤੁਸੀਂ ਕੌਨਫੀਡੈਂਸ਼ੀਅਲੀ ਸ਼ੇਅਰ ਕਰੋ, ਐਨ ਆਈ ਏ ਨਾਲ ਕਰ ਲਓ, ਇੱਥੇ ਨਾਰਕੋਟਿਕਸ ਬੋਰਡ ਆਪਣਾ ਦਫ਼ਤਰ ਖੋਲ੍ਹ ਰਿਹਾ, ਉਹਨਾਂ ਕਰ ਲਓ, ਮੇਰੇ ਥਰੂ ਕਰ ਲਓ। ਆਪਾਂ ਜਿੰਨੀ ਕਵਰ ਰੱਖ ਸਕਦੇ ਆ ਉਹਦੇ ਤੇ ਰੱਖਾਂਗੇ। ਲੇਕਿਨ ਹੁਣ ਟਾਈਮ ਆ ਗਿਆ, ਮੇਰੇ ਲਈ ਨਹੀਂ, ਇਹ ਆਪਣੇ ਭਰਾਵਾਂ ਭੈਣਾਂ ਲਈ ਸਾਨੂੰ ਐਕਸ਼ਨ ਲੈਣਾ ਪੈਣਾ ਆ। ਤੇ ਜਿਹੜੇ ਜਿਹੜੇ ਵੀ ਵਿੱਚ ਮਿਲੇ ਹੋਏ ਆ, ਦੇਖੋ, ਇਨਵੈਸਟੀਗੇਸ਼ਨ ਸੈਂਟਰਲ ਏਜੰਸੀ ਕਰਨਗੀਆਂ। ਔਰ ਐਤਕਾਂ ਜਿਹੜਾ ਤੁਸੀਂ ਬਾਰਡਰ ਦਾ ਕਿਹਾ, ਦੇਖੋ, ਟੈਕਨੋਲੋਜੀ ਬਹੁਤ ਵੱਧ ਰਹੀ ਆ। ਤਦੇ ਮੈਂ ਬਾਰ-ਬਾਰ ਕਹਿੰਦਾ ਕਿ ਟੈਕਨੋਲੋਜੀ ਦਾ ਯੂਜ਼ ਕਰਨਾ ਚਾਹੀਦਾ। ਫੇਰ ਕਹਿੰਦੇ ਸੰਧੂ ਸਾਹਿਬ ਤਾਂ ਹਵਾਈ ਗੱਲ ਕਰਦੇ ਆ। ਇਹ ਜਿਹੜੇ ਡਰੋਨ ਆਉਂਦੇ ਨੇ, ਇਹਨਾਂ ਦੀ ਸ਼ੂਟ ਡਾਊਨ ਦੀ ਵੀ ਟੈਕਨੋਲੋਜੀ ਆ ਗਈ ਆ। ਤੁਹਾਨੂੰ ਪਤਾ ਅਸੀਂ ਆਰਮਡ ਡਰੋਨਸ ਲੈ ਰਹੇ ਹਾਂ, ਕਿੱਥੇ ਖੜੇ ਹੋ ਕੇ ਕਿੱਥੇ। ਆਹ ਜਿਹੜਾ ਐਕਸ਼ਨ ਹੁਣ ਹੋਇਆ ਬਾਰਡਰ ਤੇ, ਇਹ ਨੈਸ਼ਨਲ ਏਜੰਸੀਜ਼ ਨੇ ਕੀਤਾ ਆ ਤੇ ਇਸ ਕਰਕੇ ਉਹ ਵੀ ਕਰਾਂਗੇ ਬਿਲਕੁਲ, ਤੇ ਤੁਸੀਂ ਸਾਡੇ ਨਾਲ ਸ਼ੇਅਰ ਕਰੋ।
Sandhu Sahib, Sandhu Sahib, ਤੁਸੀਂ
ਹਾਂਜੀ। ਹਾਂਜੀ ਮਹਾਰਾਜ, ਦੱਸੋ।
Sir, uh, Narinder Singh Rao and I contribute to B B C. B J P has been claiming and they've been uh, actually uh, highlighting that they have complete given the Kartarpur corridor, which was much in demand. They also highlighted their uh, uh, funds they have given to the Punjab. They claim that they have scrapped the blacklist. So much so, so many uh, things B J P has been claiming uh, that they have given to Punjab and Punjabis. Despite this, uh, why B J P has been facing uh, some protest, uh, some of the villages uh, during elections particularly? And uh, yeah, yeah, I understand that. And uh, uh, where actually B J P went wrong? Uh, where is the trust deficit?
ਦੇਖੋ, ਤੁਸੀਂ ਕਿਹਾ ਕਲੇਮਿੰਗ, ਜਿਹੜੀ ਬਲੈਕ ਲਿਸਟਾਂ ਸੀਗੀਆਂ, ਉਹਦਾ ਜਦੋਂ ਮੈਂ ਇਨਵੋਲਵ ਸੀਗਾ ਅਮਰੀਕਾ 'ਚ ਤੇ ਮੈਨੂੰ ਪਤਾ ਆ, ਤੁਸੀਂ ਪਿਛਲੀ ਐਵਰੇਜ ਕੱਢ ਲਓ, ਕਾਂਗਰਸ ਸਰਕਾਰ ਤੇ ਕਿੰਨੀਆਂ ਬਲੈਕ ਲਿਸਟਾਂ ਬਣੀਆਂ ਤੇ ਦੋ ਹਜ਼ਾਰ ਚੌਦਾਂ ਤੋਂ ਕਿਤਨਾ ਉਹ ਸਬਟਰੈਕਟ ਹੋਈਆਂ। ਠੀਕ ਹੈ ਜੀ? ਸੋ ਉਹ ਤਾਂ ਕਲੇਮ ਬਿਲਕੁਲ ਨਹੀਂ ਹੈਗਾ। ਬਾਕੀ ਕਰਤਾਰਪੁਰ ਸਾਹਿਬ ਕੋਰੀਡੋਰ ਦਾ, ਉਹ ਵੀ ਤੁਹਾਡੇ ਸਾਹਮਣੇ ਆ। ਸਾਡੀ ਅਰਦਾਸ 'ਚ ਸੀਗਾ ਤੇ ਮੋਦੀ ਸਾਹਿਬ ਨੇ ਕੀ ਕੀਤਾ। ਬਾਕੀ ਦੇਖੋ, ਕ੍ਰੈਡਿਟ ਵਾਲੇ ਤੇ ਸਾਰੇ ਹੀ ਹੈਗੇ, ਹਰ ਚੀਜ਼ 'ਚ ਹਰ ਕੋਈ ਕ੍ਰੈਡਿਟ, ਉਹ ਚੰਗੀ ਗੱਲ ਹੈ, ਚਲੋ ਚੀਜ਼ ਹੋਣੀ ਚਾਹੀਦੀ ਆ, ਕ੍ਰੈਡਿਟ ਉਹਦੇ ਬਾਅਦ ਆਉਂਦਾ ਆ। ਹਾਂਜੀ, ਤੇ ਆਪਣੇ ਸਿੱਖ ਗੁਰੂਆਂ ਦਾ, ਸਾਡੀ ਹਿਸਟਰੀ ਦਾ, ਹਾਂਜੀ, ਆਪਣਾ ਗੁਰੂ ਤੇਗ ਬਹਾਦਰ ਸਾਹਿਬ ਦਾ, ਵੀਰ ਬਾਲ ਦਿਵਸ ਦਾ, ਦੇਖੋ ਦੁਨੀਆ ਭਰ 'ਚ ਪਤਾ ਲੱਗਾ ਕਿ ਕਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਨੇ ਸ਼ਹੀਦੀ ਪਾਈ।
Veer Bal Divas.
ਫੋਰ ਫਰੰਟ 'ਚ ਸਾਡੀ ਸਟੋਰੀ ਸੀਗੀ ਜੀ। ਉਹਦੇ ਬਾਅਦ ਆਪਣਾ ਗੁਰੂ ਗੋਬਿੰਦ ਸਿੰਘ ਜੀ ਦਾ ਕੋਈ ਵੀ ਹੋਰ ਤੁਸੀਂ ਮਾਮਲੇ ਲੈ ਲਓ, ਆਪਣਾ ਗੱਤਕਾ, ਨੈਸ਼ਨਲ ਗੇਮਸ ਦਿਖਾਇਆ ਗਿਆ। ਪਤਾ ਲੱਗਾ ਨਾ ਲੋਕਾਂ ਨੂੰ, ਦੇਖਿਆ ਸਾਰਿਆਂ ਨੇ ਲਾਈਵ ਟੈਲੀਵਿਜ਼ਨ 'ਚ। ਆਪਣੇ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ National Institute of Indian Sikh Studies setup ਹੋਈ। ਆਪਣੇ ਗੁਰਬਾਣੀ ਦੀ ਟਰਾਂਸਲੇਸ਼ਨ ਦੀ ਇਨੀਸ਼ੀਏਸ਼ਨ ਯੂਨੈਸਕੋ ਲੈਂਗੁਏਜਸ ਉਹ ਕੀਤੀ ਗਈ। ਦੇਖੋ, ਐਗਜ਼ੈਂਪਸ਼ਨ ਜੀਐਸਟੀ ਦੀ। ਮੈਂ ਵੀ ਅਮਰੀਕਾ ਸੀਗਾ, ਇੱਕ ਸੌ ਪੰਜਾਹ ਐਂਟੀਕੁਇਟੀਜ਼ ਜਿਹੜੀਆਂ ਆਈਆਂ, ਜਿਹੜੀਆਂ ਸਿੱਖ ਕਲਚਰ ਨਾਲ ਰਿਲੇਟਡ ਸੀਗੀਆਂ, ਜਿਹਦੇ 'ਚ ਗੁਰੂ ਹਰਗੋਬਿੰਦ ਸਾਹਿਬ ਦੀ ਰੈਲਿਕ ਵੀ ਸੀਗੀ।
So my question was, uh, despite
ਸੋ ਮੈਂ ਮੈਂ ਇੱਕ ਮਿੰਟ, ਆਹ ਚੀਜ਼ਾਂ ਜਿਹੜੀਆਂ ਤੁਸੀਂ ਕਹਿ ਰਹੇ ਹੋ ਨਾ, ਇਹ ਕਲੇਮ ਨਹੀਂ ਆ। ਦੇਖੋ, ਅਫਗਾਨਿਸਤਾਨ ਦੀ ਜਦੋਂ ਇਵੈਕੂਏਸ਼ਨ ਹੋਈ, ਮੈਂ ਅਮਰੀਕਾ ਸੀਗਾ, ਮੈਨੂੰ ਪਤਾ ਆ। ਉੱਥੇ ਬੜੀ ਰਿਕੁਐਸਟ ਕੀਤੀ ਕਾਂਗਰਸਮੈਨ, ਸੈਨੇਟਰਸ ਨੂੰ ਕਿ ਇਹਨਾਂ ਨੂੰ ਇਵੈਕੂਏਟ ਕਰਵਾ ਦਿਓ। ਮੈਨੂੰ ਦੱਸੋ, ਕਿੰਨੇ ਸਿੱਖ ਇਵੈਕੂਏਟ ਹੋਏ ਸੀ ਉੱਥੋਂ? ਲੈ ਕੇ ਕੌਣ ਆਇਆ? ਸਾਡਾ ਹੀ ਜਹਾਜ਼ ਲੈ ਕੇ ਆਇਆ ਨਾ, ਤੇ ਗੁਰੂ ਗੁਰੂ ਗ੍ਰੰਥ ਸਾਹਿਬ ਨੂੰ ਪਹੁੰਚਾਇਆ ਨਾ। ਸੋ ਇਹ ਕੀਤੀਆਂ ਗਈਆਂ ਨੇ। ਹੁਣ ਜਿਹੜਾ ਤੁਹਾਡਾ ਦੂਸਰਾ ਸਵਾਲ ਹੈ, ਉਹ ਉਹਦਾ ਦੇਖੋ, ਉਹ ਤਾਂ ਸਿੰਪਲ ਸਿੰਪਲ ਪੋਲਿਟਿਕਸ ਆ।
why B J P is facing protest,
ਉਹ ਜਿਹੜੇ ਕਰਦੇ ਨੇ, ਪੋਲਿਟਿਕਸ ਕਰਦੇ ਨੇ। ਮੈਂ ਤਾਂ ਪਹਿਲਾਂ ਵੀ ਇਹ ਗੱਲ ਕਹੀ ਆ ਕਿ ਅੰਮ੍ਰਿਤਸਰ ਵਾਲਿਆਂ ਦਾ ਦਿਲ ਬਹੁਤ ਵੱਡਾ ਆ। ਬਲੂ ਸਟਾਰ ਇੱਥੇ ਹੋਇਆ, ਮੈਂ ਤੇ ਸੀਗਾ। ਦਿੱਲੀ ਵੀ ਮੈਂ ਪੜ੍ਹਦਾ ਸੀ, ਚੁਰਾਸੀ ਦੇ ਰਾਇਟਸ ਮੈਂ ਵੀ ਦੇਖੇ। ਫੇਰ ਵੀ ਅੰਮ੍ਰਿਤਸਰ ਨੇ ਕਾਂਗਰਸ ਦੇ ਐਮਪੀ ਜਿਤਾਏ, ਕਾਂਗਰਸ ਦੀ ਸਰਕਾਰ ਬਣਾਈ। ਤੇ ਜਦੋਂ ਦੂਜਿਆਂ ਦਾ ਚਾਂਸ ਆਉਂਦਾ ਤੇ ਉਦੋਂ ਮਿੱਟੀ ਸੁੱਟਣੀ ਸ਼ੁਰੂ ਕਰ ਦਿੰਦੇ ਆ। ਥੋੜਾ ਜਿਹਾ ਤਾਂ ਸ਼ੀਸ਼ੇ 'ਚ ਆਪਣੇ ਵੱਲ ਵੀ ਦੇਖਣਾ ਚਾਹੀਦਾ ਸਾਰਿਆਂ ਨੂੰ।
You don't feel there is a trust deficit between B J P and uh, Punjabis?
ਦੇਖੋ, ਮੈਂ ਤਾਂ ਪਿੰਡਾਂ 'ਚ ਵੀ ਜਾਂਦਾ ਆ, ਆਪਣੇ ਅਰਬਨ ਏਰੀਆ 'ਚ ਵੀ ਜਾ ਰਿਹਾ, ਡਿਵੈਲਪਮੈਂਟ ਦੇ ਮੁੱਦੇ ਦੀ ਗੱਲ ਕਰ ਰਹੇ ਆ, ਫਾਰਮਰਸ ਦੀ ਵੀ ਗੱਲ ਕੀਤੀ ਆ। ਹੁਣ ਫਾਰਮਰ ਦੇ ਵੀ ਇਸ਼ੂਜ਼ ਅਗਰ ਲੈ ਲਓ, ਮੈਂ ਆਮ ਸ਼ੋਰ ਕਿ ਕੋਈ ਨਾ ਕੋਈ ਸਵਾਲ ਪੁੱਛੂਗਾ, ਚਲੋ ਉਦੋਂ ਆਪਾਂ ਜਵਾਬ ਦੇ ਦੇਵਾਂਗੇ। ਲੇਕਿਨ ਕਿਸੇ ਵੀ ਏਰੀਆ 'ਚ ਮੇਰੀ ਫੋਕਸ ਹੈ ਇਨਕਮਾਂ ਵਧਣ ਫਾਰਮਰ ਦੀਆਂ, ਇੰਡਸਟਰੀ ਦੀਆਂ, ਇੱਥੋਂ ਦੀ ਟੂਰਿਜ਼ਮ ਦੀ, ਕਨੈਕਟੀਵਿਟੀ ਦੀ ਵੀ ਮੈਂ ਕੰਕਰੀਟ ਗੱਲ ਕੀਤੀ ਆ। ਮੈਂ ਇਹੋ ਹੀ ਰਿਕੁਐਸਟ ਕਰ ਰਿਹਾ, ਉਹਦੇ 'ਚ ਐਡੀਸ਼ਨ ਕਰਵਾਓ।
ਮਿੱਟੀ ਸੁੱਟਣੀ ਤਾਂ ਬੜੀ ਸੌਖੀ ਆ, ਕਿਸੇ ਤੇ ਸੁੱਟ ਸਕਦੇ ਆ।
ਸੰਧੂ ਸਾਹਿਬ, ਤੁਸੀਂ ਐਸਈਜ਼ੈਡ ਦੀ ਗੱਲ ਕੀਤੀ ਹੈ। ਲੰਬੇ ਸਮੇਂ ਤੋਂ ਲੋਕ, ਜਿਹੜੇ ਵੀ ਪੋਲੀਟੀਸ਼ੀਅਨ ਕਹਿੰਦੇ ਜ਼ਰੂਰ ਨੇ S E Z, special economic zone, but ਨੇੜਲੀਆਂ ਸਟੇਟਾਂ ਨੂੰ ਹਮੇਸ਼ਾ ਹੀ ਜਿਹੜੀਆਂ ਉਹਨਾਂ ਨੂੰ ਤੇ ਦੇ ਦਿੱਤਾ ਜਾਂਦਾ, ਟੈਕਸ ਬੈਨੀਫਿਟ ਵੀ ਦਿੱਤੇ ਜਾਂਦੇ ਨੇ, ਪਰ ਬਾਰਡਰ ਸਟੇਟ ਹੋਣ ਦੇ ਨਾਤੇ ਪੰਜਾਬ ਨੂੰ ਹਮੇਸ਼ਾ ਹੀ ਇਗਨੋਰ ਕੀਤਾ ਜਾਂਦਾ ਹੈ। ਇਹਦੇ ਨਾਲ ਹੀ ਮੇਰਾ ਸਵਾਲ ਹੈ, ਬਾਰਡਰ ਤੁਹਾਨੂੰ ਲੱਗਦਾ ਕਿ ਅਟਾਰੀ ਵਾਹਗਾ ਬਾਰਡਰ ਖੁੱਲਣਾ ਚਾਹੀਦਾ? ਦੋ ਸਕੈਨਰ ਲੱਗੇ ਬੜੇ ਸਾਲਾਂ ਤੋਂ, ਉਹ ਚੱਲਦੇ ਨਹੀਂ ਹੈ। ਤੇ ਕੀ ਤੁਹਾਨੂੰ ਲੱਗਦਾ ਕਿ ਇਹਦੇ ਨਾਲ ਬੇਰੋਜ਼ਗਾਰੀ ਵੀ ਖਤਮ ਹੋਏਗੀ? ਕਿਉਂਕਿ ਲੋਕਾਂ ਨੂੰ ਜਦੋਂ ਰੋਜ਼ਗਾਰ ਮਿਲੇਗਾ ਤੇ ਇਹ ਸਾਰੀਆਂ ਜਿਹੜੀਆਂ ਚੀਜ਼ਾਂ, ਨਸ਼ਾ ਵੀ ਖਤਮ ਹੋਏਗਾ।
ਦੇਖੋ, ਕੱਲਾ ਨਸ਼ੇ ਦਾ ਤਾਂ ਮੈਂ ਤੁਹਾਨੂੰ ਕਈ ਆਲਟਰਨੇਟਿਵ ਦੱਸੇ ਨੇ, ਹੈਂ, ਆਪਣਾ ਸਟਾਰਟਅਪਸ ਵੀ ਦੱਸੇ, ਹੋਰ ਵੀ ਦੱਸੇ। ਹੁਣ ਆਹ ਜਿਹੜੀ ਗੱਲ ਹੈ, ਤੁਹਾਨੂੰ ਪਤਾ ਪਿਛਲੀ ਵਾਰੀ ਮੈਂ ਕੰਕਰੀਟ ਤਿੰਨ ਪ੍ਰਪੋਜ਼ਲਸ ਆਪਣੇ ਵੱਲੋਂ ਪਾਈਆਂ, ਹੋਰ ਵੀ ਦੱਸੋ, ਬਿਲਕੁਲ ਐਡ ਕਰਾਂਗੇ। ਪਹਿਲੀ, ਇੱਥੋਂ ਦੀ ਕਾਰਗੋ ਫੈਸਿਲਿਟੀ। ਇੱਕ ਵੀ ਕਾਰਗੋ ਫਲਾਈਟ ਨਹੀਂ ਹੈਗੀ ਇੱਥੋਂ। ਕਿਸੇ ਨੇ ਮੁੱਦਾ ਕਿੰਨਾ ਕੁ ਚੁੱਕਿਆ? ਆਪਾਂ ਐਗਰੀਕਲਚਰ ਦੀ ਵੀ ਗੱਲ ਕਰਦੇ, ਮੈਂ ਉਹਦੇ ਜ਼ਿਆਦਾ ਡਿਟੇਲ ਨਹੀਂ ਜਾਣਾ। ਵੈਜੀਟੇਬਲਸ, ਫਰੂਟਸ ਜਿਹੜੇ ਇੱਥੇ ਰੁਲਦੇ ਨੇ, ਉਹਨਾਂ ਨੂੰ ਅਸੀਂ ਐਕਸਪੋਰਟ ਕਰਵਾ ਕੇ ਪਹੁੰਚਾਈਏ। ਆਹ ਕਾਰਗੋ ਫੈਸਿਲਿਟੀ ਸਾਡੇ ਇੰਡਸਟਰੀ ਵੀ ਯੂਜ਼ ਕਰ ਸਕਦੀ ਆ, ਸਿਰਫ ਵੀਹ ਪਰਸੈਂਟ ਯੂਜ਼ ਹੋ ਰਹੀ। ਤੁਸੀਂ ਆਪ ਜਾ ਕੇ ਦੇਖੋ, ਫੈਸਿਲਿਟੀ ਅਵੇਲੇਬਲ ਆ। ਇੱਕ ਦੂਸਰਾ, ਮੈਂ ਇਹ ਕਿਹਾ ਸੀਗਾ ਕਿ ਆਹ ਚੀਜ਼ਾਂ ਸਾਊਦੀ ਅਰੇਬੀਆ, ਦੁਬਈ ਤੇ ਯੂਏਈ ਤੇ ਪੱਕਾ ਮੰਗ ਰਹੇ ਨੇ। ਹੋਰ ਨਹੀਂ ਕਿਸੇ ਲੁੱਲੂ ਵਾਲਿਆਂ ਨੂੰ ਜਾ ਕੇ ਪੁੱਛ ਲਓ, ਤੁਹਾਡੇ ਮੋਹਾਲੀ ਫੈਕਟਰੀ ਲਾਈ ਹੋਈ ਉਹਨਾਂ ਨੇ, ਪੱਕਾ ਸਾਡੇ ਮੰਗ ਰਹੇ। ਸਾਡੀਆਂ ਚੀਜ਼ਾਂ ਉੱਥੇ ਪਹੁੰਚੀਆਂ, ਸਾਡੀਆਂ ਚੀਜ਼ਾਂ ਉੱਥੇ ਪਹੁੰਚੀਆਂ ਤੇ ਟ੍ਰਾਂਜ਼ਿਟ ਵਾਹਗਾ ਅਟਾਰੀ ਬਾਰਡਰ ਦਾ ਪੱਕਾ ਖੁੱਲੂਗਾ। ਹਿੰਮਤ ਨਹੀਂ ਹੋਊ ਕਿਸੇ ਦੀ, ਅਸੀਂ ਨਹੀਂ ਟ੍ਰੇਡ ਰੋਕਿਆ ਸੀਗਾ, ਲੇਕਿਨ ਕਿਸੇ ਦੀ ਹਿੰਮਤ ਨਹੀਂ ਹੋਊ ਉੱਥੇ। ਤੁਹਾਨੂੰ ਪਤਾ ਕੀ ਡਿਪੈਂਡੈਂਸੀ ਹੈਗੀ ਆ। ਉਹ ਦੂਸਰਾ ਸਾਧਨ ਹੈ ਕਿ ਆਪਾਂ ਉਹ ਬਿਲਕੁਲ ਉਹਦੇ ਨਾਲ ਟ੍ਰਾਂਜ਼ਿਟ ਟ੍ਰੇਡ ਖੁੱਲ ਗਿਆ, ਸਾਡੇ ਕੁੜੀਆਂ ਦੀ ਪ੍ਰੋਬਲਮ, ਸਾਡੇ ਟ੍ਰੇਡਰਸ ਦੀ, ਕਈ ਹੋਰ ਚੀਜ਼ਾਂ। ਤੀਸਰਾ, ਮੈਂ ਇਹ ਵੀ ਕਿਹਾ ਆ ਕਿ ਜਿਹੜਾ ਸਾਡਾ ਰੇਲ ਲਿੰਕ ਆ ਪੱਟੀ ਮੱਖੂ ਵਾਲਾ, ਕਿੰਨੇ ਚਿਰ ਦਾ ਪਿਆ, ਸੈਂਟਰ ਨੇ ਪੈਸੇ ਵੀ ਦਿੱਤੇ। ਇਸ ਵੇਲੇ ਕਮ ਸੇ ਕਮ ਦੋ ਇੰਟਰਨੈਸ਼ਨਲ ਆਰਗੇਨਾਈਜੇਸ਼ਨ ਨੇ ਜਿਹੜੀਆਂ ਤਿਆਰ ਨੇ ਮਦਦ ਕਰਨ ਲਈ। ਅਸ਼ਵਨੀ ਵੈਸ਼ਨਵ ਜੀ ਨਾਲ ਵੀ ਮੈਂ ਗੱਲ ਕੀਤੀ, ਉਹ ਕਹਿੰਦੇ ਬਿਲਕੁਲ ਅਸੀਂ ਅਸੀਂ ਤਿਆਰ ਹਾਂ ਉਹਨੂੰ ਅੱਗੇ ਕਰਨ ਲਈ। ਤਿੰਨ ਸੌ ਕਿਲੋਮੀਟਰ ਦਾ ਰਸਤਾ ਘਟਦਾ, ਸਿੱਧਾ ਸਾਨੂੰ ਐਕਸੈਸ ਮਿਲਦੀ ਹੈ ਆਪਣੇ ਗੁਜਰਾਤ ਦੀ ਪੋਰਟਸ ਦੀ, ਮੁੰਬਈ ਦੀ ਪੋਰਟ ਦੀ। ਔਰ ਤਿੰਨੋਂ ਅਗਰ ਹੋਣ ਤਾਂ ਕੱਲ ਇੱਕ 'ਚ ਵੀ ਪ੍ਰੋਬਲਮ ਹੋਵੇ, ਸਾਡੇ ਕੋਲ ਦੋ ਹੋਰ ਆਲਟਰਨੇਟਿਵਸ ਨੇ। ਤੋ ਇਸ ਕਰਕੇ ਮੈਂ ਤੁਹਾਨੂੰ ਦੱਸਾਂ ਕਿ ਤਿੰਨੋਂ ਤਰੀਕੇ ਸਾਡੀ ਇੰਡਸਟਰੀ ਲਈ, ਸਾਡੇ ਫਾਰਮਰਸ ਲਈ ਬਹੁਤ ਹੀ ਮਦਦਗਾਰ ਹੋਣਗੇ।
ਤਾਂ ਲਾਸਟ ਸਵਾਲ ਸਰ,
ਸੰਧੂ ਸਾਹਿਬ, ਤੁਹਾਡੇ ਸੰਧੂ ਸਾਹਿਬ, ਤੁਹਾਡੇ ਚੋਣ
ਐਸਈਜ਼ੈਡ ਮੈਂ
ਕੈਪਟਨ ਅਮਰਿੰਦਰ ਸਿੰਘ ਦੀ ਟੀਮ ਅੰਮ੍ਰਿਤਸਰ ਪਹੁੰਚ ਚੁੱਕੀ ਹੈ।
ਪ੍ਰਚਾਰ ਦੇ ਦੌਰਾਨ, ਸੰਧੂ ਸਾਹਿਬ
ਕੈਪਟਨ ਅਮਰਿੰਦਰ ਸਿੰਘ ਦੀ ਟੀਮ ਅੰਮ੍ਰਿਤਸਰ ਪਹੁੰਚ ਚੁੱਕੀ ਹੈ। ਕੀ ਪ- ਪਤਾ ਚੱਲਿਆ ਕਿ ਕੁਝ ਕਾਂਗਰਸੀ ਜਿਹੜੇ ਸ਼ਾਮਲ ਹੋ ਰਹੇ ਨੇ ਬੀਜੇਪੀ, ਤੁਹਾਡੇ ਹੈ- ਹੈਗਾ ਧਿਆਨ ਸਰ ਕੁਝ?
ਮੇਰਾ ਖਿਆਲ ਸੀ ਕੈਪਟਨ ਅਮਰਿੰਦਰ ਸਿੰਘ ਬੀਜੇਪੀ ਚ ਨੇ ਔਰ ਬੀਜੇਪੀ ਦੀ ਲੀਡਰਸ਼ਿਪ ਚ ਨੇ, ਸੈਂਟਰਲ ਕਮੇਟੀ 'ਚ ਵੀ ਨੇ।
ਦੀ ਟੀਮ ਅੰਮ੍ਰਿਤਸਰ ਪਹੁੰਚ।
ਸੰਧੂ ਸਾਹਿਬ, ਐਸਈਜ਼ੈਡ ਨੂੰ ਲੈ ਕੇ ਸਰ ਕਲੀਅਰ ਕਰ ਦਿਓ ਵੀ ਲਾਗਲੀਆਂ ਸਟੇਟਾਂ ਨੂੰ ਤਾਂ ਬਹੁਤ ਬੈਨੀਫਿਟ ਦਿੱਤੇ ਗਏ। ਕਿਆ ਸਰ ਤੁਸੀਂ ਇਹ ਟੇਕ ਅਪ ਕਰੋਗੇ ਇਸ਼ੂ ਸੈਂਟਰ ਗਵਰਨਮੈਂਟ ਦੇ ਨਾਲ?
ਪੱਕਾ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਆ ਕਿ ਅਸੀਂ ਸਾਰਿਆਂ ਨੇ ਪ੍ਰਧਾਨ ਮੰਤਰੀ ਮੋਦੀ ਜੀ ਕੋਲੋਂ ਇੱਕ ਸਪੈਸ਼ਲ ਪੈਕੇਜ ਲੈ ਕੇ ਆਉਣਾ ਅੰਮ੍ਰਿਤਸਰ ਲਈ। ਮੈਂ ਵੀ ਤੁਹਾਨੂੰ ਦੱਸਿਆ ਸੀ ਕਿ ਚਾਰ ਸੌ ਪੰਜਾਹ ਸਾਲ ਜਦੋਂ ਦੋ ਹਜ਼ਾਰ ਸਤਾਈ 'ਚ ਹੁੰਦੇ ਆ ਤੇ ਆਪਾਂ ਆਈਪੀਐਲ ਅੰਮ੍ਰਿਤਸਰ ਕਰਵਾਉਣਾ ਆ। ਸੋ ਇਹ ਪੈਕੇਜ ਸਭ ਕੁਝ ਪਾਵਾਂਗੇ ਅਸੀਂ ਬਿਲਕੁਲ। ਦੇਖੋ, ਅੰਮ੍ਰਿਤਸਰ ਬਾਰਡਰ ਸਟੇਟ ਆ, ਅੰਮ੍ਰਿਤਸਰ ਗੁਰੂ ਨਗਰੀ ਆ, ਇਸ ਲਈ ਜਿਸ ਤਰ੍ਹਾਂ ਦੇ ਪੈਕੇਜਸ ਆਪਣੇ ਅਯੋਧਿਆ ਤੇ ਵਾਰਾਣਸੀ ਲਈ ਹੋਏ, ਉਤਨਾ ਦਾ ਬੋਰਡ ਇੱਥੇ ਵੀ ਬਣੇ ਤੇ ਇੱਥੋਂ ਦੀ ਸਕਸੈਸ ਕਰਵਾਈ ਹੈ।
ਸੰਧੂ ਸਾਹਿਬ, ਤੁਹਾਡੇ ਚੋਣ ਪ੍ਰਚਾਰ ਦੇ ਦੌਰਾਨ ਜਿਹੜਾ ਅ, ਅ, ਬੋਨੀ ਸਾਹਿਬ ਵੱਲੋਂ ਜਿਹੜਾ ਅ, ਅ, ਬਿਆਨ ਦਿੱਤਾ ਗਿਆ ਸੀ, ਹਾਲਾਂਕਿ ਉਹ ਜਿਹੜੇ ਅ, ਵਿਪਕਸ਼ ਹੈਗਾ ਵਾ, ਉਹਨਾਂ ਵੱਲੋਂ ਟਿੱਪਣੀਆਂ ਕੀਤੀਆਂ ਜਾ ਰਹੀਆਂ, ਪਰ ਉਹਨਾਂ ਵੱਲੋਂ ਕਿਹਾ ਗਿਆ ਅ, ਤੋੜ ਮਰੋੜ ਕੇ ਬਿਆਨ ਦੇ।
ਮੈਨੂੰ ਭਾਜੀ ਜਾਣਾ ਪੈਣਾ। ਮੈਂ ਭਾਜੀ, ਇਸ ਤਰ੍ਹਾਂ ਦੀ ਗੱਲ ਹੈ ਕਿ ਮੈਂ ਦੋ ਕੰਕਰੀਟ ਗੱਲਾਂ ਉੱਥੇ ਕਹੀਆਂ ਸੀ। ਮੈਂ ਕਿਹਾ ਸੀ, ਇੱਕ ਡਰੱਗਸ 'ਚ ਹੈਲਪ ਕਰੋ, ਜਿਹੜੇ ਵੀ ਜਿੱਥੇ ਤੁਹਾਡੀ ਪ੍ਰੀਚਿੰਗ ਹੁੰਦੀ ਆ, ਜਿੱਥੇ ਤੁਸੀਂ ਗੱਲ ਕਰਦੇ ਹੋ, ਲੋਕਾਂ ਨੂੰ ਡਰੱਗਸ ਤੋਂ ਵੀਨ ਅਵੇ ਕਰੋ। ਤੇ ਦੂਸਰਾ, ਬੱਚਿਆਂ ਨੂੰ, ਖਾਸ ਤੌਰ ਤੇ ਭੈਣਾਂ ਨੂੰ ਵਿੱਦਿਆ ਵੱਲ ਲਗਾਓ। ਮੈਂ ਉਹ ਟੱਚ ਨਹੀਂ ਕੀਤਾ, ਐਸ ਪ੍ਰੈਸ ਕਾਨਫਰੰਸ ਪਹਿਲਾਂ ਕਿਹਾ ਹੋਇਆ। ਮੈਂ ਫੇਰ ਤੁਹਾਨੂੰ ਕਹਿਣਾ ਕਿ ਜਿੰਨਾ ਚਿਰ ਆਪਾਂ ਆਪਣੀ ਐਜੂਕੇਸ਼ਨ ਐਜੂਕੇਸ਼ਨ ਅਸੀਂ ਡਿਗਰੀ ਨਹੀਂ, ਸਕਿੱਲ ਓਰੀਐਂਟਡ, ਜੋ ਬਾਕੀ ਭਾਰਤ ਚ ਹੋ ਰਹੀ ਆ, ਓਨਾ ਚਿਰ ਸਾਡੇ ਯੂਥ 'ਚ ਉਹ ਟੈਲੈਂਟ ਨਹੀਂ ਆਊਗਾ। ਸੋ ਇਹ ਗੱਲ ਕਹੀ ਸੀ, ਤੁਸੀਂ ਬਾਕੀ ਦੀ ਰਿਕਾਰਡਿੰਗ ਦੇਖ ਲਿਓ।